ਆ, ਪਰ ਅਫਸਰ ਨਹੀਂ ਬਦਲੇ, ਅਫਸਰਾਂ ਦਾ ਕੰਮ ਸੇਮ ਚੱਲਦਾ ਪਿਆ ਤੇ ਨਾਮ ਸਾਡੇ ਵੱਜਦੇ ਆ ਵੀ ਪਤਾ ਨਹੀਂ ਖੋਰੇ ਐਮਐਲਏ ਕਰਵਾ ਰਹੀ ਆ ਮਾਈਨਿੰਗ। ਨਹੀਂ, ਜਦੋਂ ਆ ਸਾਰੀ ਆ ਮਿੱਟੀ ਸਾਨੂੰ ਦਿਖ ਰਹੀ ਆ ਵੀ ਆ ਗਿੱਲੀ ਪੱਟੀ ਹੋਈ ਆ, ਇਹ ਤੁਹਾਨੂੰ ਲੱਗਦਾ ਵੀ ਇਹ ਕੋਈ ਸਾਲਾਂ ਪੁਰਾਣੀ ਹੈ?
ਨਹੀਂ ਮੈਮ, ਉਸ ਦਿਨ ਇਹ ਸੀਗੀ ਨਹੀਂ ਸਾਈਟ ਤੇ।
ਪਿੱਛੇ ਏਡਾ ਟੋਆ, ਉਹ ਤੇ ਚਲੋ ਘਾਹ ਉੱਗੇ ਹੋਏ ਆ। ਤੇ ਪਰਸੋਂ ਜਦੋਂ ਮੈਨੂੰ ਇਹ ਡੀਐਸਪੀ ਨੇ ਇਹਦੀ ਭੇਜੀ ਆ, ਸਾਰੀ ਫੁਟੇਜ ਭੇਜੀ ਆ, ਤੇ ਇਹ ਗਿੱਲੀ ਸੀ। ਤੁਸੀਂ ਉੱਤੋਂ ਉਹਨੂੰ ਕਲੀਅਰ ਸਰਟੀਫਿਕੇਟ ਦੇ ਕੇ ਭੇਜਿਆ ਵੀ ਨਹੀਂ ਜੀ, ਇੱਥੇ ਕੋਈ ਮਾਈਨਿੰਗ ਨਹੀਂ ਹੋਈ ਹੋਈ, ਉਹ ਬੰਦਿਆਂ ਤੇ ਐਕਸ਼ਨ ਨਹੀਂ ਹੋਣਾ ਚਾਹੀਦਾ।
ਮੈਮ, ਉਹਦੇ 'ਚ ਤਾਂ ਅਸੀਂ ਸਿਰਫ 25 ਦਾ ਲਿਖਿਆ ਸੀਗਾ। ਇਹ ਪੋਰਸ਼ਨ ਉਸ ਦਿਨ ਸੀਗਾ ਨਹੀਂ ਸਾਈਟ ਤੇ ਮੈਂ ਜਦੋਂ ਵਿਜ਼ਿਟ ਕੀਤਾ।
ਮੈਂ ਫੋਟੋਆਂ ਦਿਖਾਵਾਂ ਤੁਹਾਨੂੰ ਇਹਦੀਆਂ?
ਮੇਰੇ ਹੁੰਦੇ ਵਿਜ਼ਿਟ ਨਹੀਂ, ਜਦੋਂ ਮੈਂ ਵਿਜ਼ਿਟ ਕੀਤਾ ਉਦੋਂ ਸੀਗੇ ਨਹੀਂ।
ਨਹੀਂ, ਤੁਹਾਨੂੰ ਮੈਂ ਇਹਦੀਆਂ ਪਿਕਚਰਸ ਦਿਖਾਵਾਂ? ਤੁਸੀਂ ਇਸ ਸਾਈਟ ਨੂੰ ਚੈੱਕ ਕਰਕੇ ਗਏ ਹੋ ਆ ਕੇ, ਸਾਰਾ ਪੱਟਿਆ ਪਿਆ ਇੱਥੇ ਧੁਰੋਂ ਲਾ। ਤੇ ਤੁਹਾਨੂੰ ਅਸੀਂ ਪਹਿਲਾਂ ਤੁਸੀਂ ਮੈਨੂੰ ਗਲਤ ਸਾਈਟ ਤੇ ਲੈ ਕੇ ਗਏ ਹੋ।
ਮੈਮ, ਉਸ ਦਿਨ ਇਹ ਨਹੀਂ ਸੀ।
ਤੁਸੀਂ ਅਫਸਰ ਇਹਨੂੰ ਬੰਦ ਕਰਵਾਓ, ਬੰਦ ਕਰਵਾਓ ਇਹਨੂੰ।
ਬੰਦ।
ਅਫਸਰ ਤੁਸੀਂ ਲੇਟ ਆਉਂਦੇ ਹੋ, ਮੈਂ ਪਹਿਲਾਂ ਪਹੁੰਚੀ ਹੋਈ ਹਾਂ। ਤੁਹਾਨੂੰ ਕੀ ਜਿਹੜੇ ਮਾਈਨਿੰਗ ਕਰਦੇ ਆ ਉਹਨਾਂ ਦਾ ਡਰ ਹੈ ਹਿੰਮਤ
ਮੈਮ, ਸੌਰੀ, ਸਾਨੂੰ ਮੈਸੇਜ।
ਕਿ ਤੁਹਾਨੂੰ ਇਹਨਾਂ ਗੱਲਾਂ ਦਾ?
ਨਹੀਂ ਮੈਮ, ਅਸੀਂ ਮੈਮ ਉਸ ਦਿਨ ਵਿਜ਼ਿਟ ਕੀਤਾ ਸੀ, ਉਸ ਦਿਨ ਇਹ ਪੋਰਸ਼ਨ ਨਹੀਂ
ਇਹ ਮਾਈਨਿੰਗ ਵਾਲੀ ਮੇਨ ਹੱਥ ਇਹਨਾਂ ਦੀ ਹੈ।
ਮੈਮ, ਉਸ ਦਿਨ ਇਹ ਨਹੀਂ ਸੀ ਪੱਟ ਹੋਇਆ, ਇੱਥੇ ਇਦਾਂ ਹੀ ਮਿੱਟੀ ਪਈ ਸੀ ਸਾਰੇ।
ਸੀ ਪੱਟਿਆ, ਇਹ ਪੋਰਸ਼ਨ ਨਹੀਂ ਸੀ ਪੱਟਿਆ, ਇੱਥੇ ਮਿੱਟੀ ਪਈ ਸੀ।
ਇਹ ਕੌਣ ਪੱਟ ਰਿਹਾ ਇਹਨੂੰ?
ਇਹ ਉਸ ਤੋਂ ਬਾਅਦ ਪੱਟ ਹੋਈ ਆ, ਇਸ ਤੋਂ ਬਾਅਦ ਪੱਟ ਹੋਈ ਆ ਜੀ।
ਮੈਮ, ਇਹ ਕ੍ਰਸ਼ਰ ਉਸ ਟਾਈਮ ਇਹ ਨਹੀਂ ਸੀਗਾ, ਉਸ ਦਿਨ ਸਿਰਫ ਇਹ ਟੋਆ ਸੀਗਾ ਪੁਰਾਣਾ ਪੱਟਿਆ ਹੋਇਆ, ਪੁਰਾਣਾ ਟੋਆ ਸੀਗਾ।
ਆ ਪੁਰਾਣਾ ਟੋਆ ਸੀ ਮੈਮ, ਇੱਥੇ ਸਾਰੇ ਮਿੱਟੀ ਪਈ
ਹਾਂਜੀ
ਮੈਨੂੰ ਉਹ ਫੋਟੋਆਂ ਦਿਖਾ ਗੋਲਡੀ, ਜਿਹੜੀਆਂ ਮਾਈਨਿੰਗ ਵਾਲੀਆਂ ਆ।
ਸੀ।
ਸਾਰਾ ਕੁਝ ਤੁਹਾਨੂੰ ਇਹ ਖਬਰ ਨਹੀਂ ਹੈ ਵੀ ਇੱਥੇ ਮਾਈਨਿੰਗ ਇਦਾਂ ਦੀ ਚੱਲਦੀ ਪਈ ਹੈ? ਹਲਕੇ ਦੇ ਲੋਕ ਕਿੰਨੇ ਬੂਥ ਕਿੰਨੇ ਲਾਏ ਹੋਏ ਆ ਤੁਸੀਂ?
ਮੈਮ, ਉਹਦੇ ਬਾਰੇ ਅਸੀਂ ਇਹ ਬਾਰੇ ਰੈਵਨਿਊ ਡਿਪਾਰਟਮੈਂਟ ਨੂੰ ਲਿਖਿਆ ਹੋਇਆ ਹੈ, ਨਿਸ਼ਾਨਦੇਹੀ ਕਈ ਮਲਟੀਪਲ ਟਾਈਮਸ ਲਿਖਿਆ ਹੋਇਆ,
ਇੱਧਰ ਆ ਕੇ ਦਿਖਾਓ, ਨੇੜੇ ਨੇੜੇ ਆਓ ਇੱਧਰ।
ਮਲਟੀਪਲ ਟਾਈਮਸ ਉਹਨਾਂ ਸਾਰੇ ਪਿੰਡਾਂ ਬਾਰੇ ਅਸੀਂ ਲਿਖਿਆ ਹੋਇਆ, ਇਹ ਜ਼ੋਨ ਦੇ ਬਾਰੇ ਪੂਰੇ। ਤੁਸੀਂ ਮੈਮ ਨਿਸ਼ਾਨਦੇਹੀ ਕਰਨ ਉਪਰੰਤ ਹੀ ਉਹ ਪ੍ਰੋਸੈਸ ਤੁਹਾਨੂੰ ਪਤਾ ਨਹੀਂ ਨਵੇਂ ਨੇ।
ਮੈਂ ਇਹ ਕਹਿ ਰਹੀ ਹਾਂ ਵੀ ਹਲਕੇ ਦੇ ਵਿੱਚ ਮਾਈਨਿੰਗ ਚੱਲੀ ਜਾਂਦੀ ਹੈ, ਕਿ ਤੁਹਾਨੂੰ ਇਸ ਚੀਜ਼ ਦੀ ਇਤਲਾਹ ਨਹੀਂ ਹੈ? ਤੁਸੀਂ ਐਸਡੀਓ ਮਾਈਨਿੰਗ ਦੇ।
ਨਹੀਂ ਮੈਮ, ਹੈਗੀ ਆ, ਅਸੀਂ ਉਹਦੇ ਬਾਰੇ ਲਿਖਦੇ ਹਾਂ ਕਿਉਂਕਿ ਮੌਕੇ ਤੇ ਜੇ ਨਹੀਂ ਫੜਿਆ ਜਾਂਦਾ ਕੋਈ, ਅਸੀਂ ਉਹਦੇ ਬਾਰੇ ਲਿਖ ਦਿੰਦੇ ਹਾਂ।
ਪਿੰਡ ਵਾਲੇ ਤੁਸੀਂ ਟਰਾਲੀ ਵਾਲਿਆਂ ਨੂੰ ਫੜੀ ਜਾਂਦੇ ਹੋ ਇਕੱਲਿਆਂ ਨੂੰ।
ਪਿੰਡਾਂ ਵਾਲੇ ਮੈਨੂੰ ਇਹ ਦੱਸੋ, ਮੈਂ ਪੰਜਾਬ ਦੇ ਲੋਕ ਸੁਣ ਰਹੇ ਆ ਕਿ ਸਰਕਾਰ 'ਚ ਦੀ ਨੀਅਤ 'ਚ ਕਮੀ ਨਹੀਂ ਆ, ਅਸੀਂ ਮਨਾ ਕੀਤਾ ਹੋਇਆ, ਪਰ ਹਲੇ ਜਿਹੜਾ ਸਿਸਟਮ ਆ ਉਹਨੂੰ ਅਸੀਂ ਬਦਲ ਰਹੇ ਆ। ਥੱਲੇ ਸਿਸਟਮ ਆ ਜਿਹੜਾ ਉਹ ਉਹਨਾਂ ਚੀਜ਼ਾਂ ਲੋਕਾਂ ਨਾਲ ਮਿਲ ਕੇ। ਅੱਜ ਮੈਂ ਮਾਈਨਿੰਗ ਸਾਈਟ ਤੇ ਆਈ ਆ, ਮੈਨੂੰ ਪਤਾ ਵੀ ਇਹਨਾਂ ਨੂੰ ਕਿਵੇਂ ਅਸੀਂ ਮਿੰਨਤਾਂ ਕਰ ਕਰ ਸੱਦਿਆ। ਕੋਈ ਕੋਈ ਬਹਾਨਾ ਲਾ ਰਿਹਾ, ਕੋਈ ਕੋਈ ਬਹਾਨਾ ਲਾ ਰਿਹਾ, ਕੋਈ ਕੋਈ ਬਹਾਨਾ ਲਾ ਰਿਹਾ। ਇੰਨਾ ਡਰ, ਕਿੰਨਾ ਕਿੰਨਾ ਕੁ ਪੈਸਾ ਖਵਾਉਂਦੇ ਆ ਉਹ। ਸਾਡੇ ਤੱਕ ਅਪਰੋਚਾਂ ਨੇ ਵੀ ਤੁਸੀਂ ਵੀ ਖਾ ਲਓ ਵਿੱਚ, ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਕਰ ਲਓ। ਲੋਕਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਕੰਮਾਂ ਨੂੰ ਨਹੀਂ ਬਣਾਈ ਹੈਗੀ। ਲੋਕਾਂ ਦੀ ਸੇਵਾ ਕਰਨ ਵਾਸਤੇ ਅਸੀਂ ਇਸ ਫੀਲਡ 'ਚ ਆਉਂਦੇ ਹਾਂ ਕਿ ਅਸੀਂ ਇਹਨਾਂ ਨਾਲ ਮਿਲ ਕੇ ਪਹਿਲਾਂ ਤਾਂ ਦੇਖ ਲਓ ਕੁਦਰਤ ਦਾ ਤੁਸੀਂ ਕੀ ਘਾਣ ਕਰਵਾਇਆ ਹੋਇਆ। ਤੇ ਤੁਹਾਡੀਆਂ ਸਾਰਿਆਂ ਦੀਆਂ ਰਿਪੋਰਟਾਂ ਮੇਰੇ ਕੋਲ ਇਕੱਲੇ ਇਕੱਲੇ ਬੰਦੇ ਦੀਆਂ, ਕੌਣ ਕੀ ਕਰ ਰਿਹਾ, ਇਹ ਨਾ ਫਿਕਰ ਕਰੋ। ਤੁਹਾਨੂੰ ਲੱਗਦਾ ਵੀ ਸ਼ਾਇਦ ਮੈਡਮ ਨੇ ਆ ਕੇ ਇੱਥੇ ਦੇਖਿਆ ਨਹੀਂ ਆ ਤੇ ਕੰਮ ਚੱਲ ਜਾਣਾ।
ਉਦੋਂ ਤੁਸੀਂ ਕਲੀਅਰ ਸਰਟੀਫਿਕੇਟ ਕਿਉਂ ਦਿੱਤਾ ਇਹਨਾਂ ਨੂੰ? ਉਹ ਤਾਂ ਪੁਰਾਣੀ ਹੋਈ ਹੋਈ, ਉਹ ਵੀ ਤਾਂ ਤਾਜ਼ੀ ਹੈ।
ਨਹੀਂ, ਡਿਪਟੀ ਸਾਹਿਬ ਨੇ ਜਦੋਂ ਤੁਹਾਨੂੰ ਕਿਹਾ ਵੀ ਇਹ ਗਿੱਲਾ ਪਿਆ ਸਾਰਾ, ਤੁਸੀਂ ਕਲੀਅਰ ਕਿਉਂ ਦਿੱਤਾ?
ਨਹੀਂ, ਉਹ ਉਹਦੇ ਬਾਰੇ ਅਸੀਂ ਰਿਕਵਰੀ ਲਈ ਲਿਖਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ।
ਨਹੀਂ, ਤੁਸੀਂ ਕਹਤਾ ਵੀ ਹੋਈ ਨਹੀਂ ਉਰੇ ਮਾਈਨਿੰਗ।
ਤੁਸੀਂ ਕਿਹਾ ਵੀ ਕੇਸ ਕਰਨੇ ਨਹੀਂ ਉਹਨਾਂ ਬੰਦਿਆਂ ਉੱਤੇ।
ਨਹੀਂ ਮੈਮ, ਇਹ ਕੁਛ ਨਹੀਂ ਮੈਂ
ਤੁਸੀਂ ਹਿੰਮਤ ਜੀ ਨਾਲ ਸੀ ਨਾ ਇਹਨਾਂ ਦੇ?
ਅਸੀਂ ਨਾਲ ਸੀ ਜੀ।
ਮੈਮ, ਉਸ ਦਿਨ ਕੋਈ ਮਸ਼ੀਨਰੀ ਨਹੀਂ ਸੀ ਸਾਨੂੰ ਇੱਥੇ ਮਿਲੀ ਤੇ ਪ੍ਰੋਸੈਸ ਮਟੀਰੀਅਲ ਨਹੀਂ ਸੀ ਕੋਈ ਵੀ ਮਿਲਿਆ।
ਆਹ ਮਸ਼ੀਨਰੀ ਖੜੀ ਆ, ਮਸ਼ੀਨਰੀ ਦਿਖਾ ਦਿਓ, ਆਹ ਕੰਮ ਚੱਲਦੇ ਨੇ। ਹੁਣ ਇਹੀ ਹੈ ਵੀ ਤੁਹਾਨੂੰ ਸਾਰਿਆਂ ਨੂੰ ਫਿਰ ਸਸਪੈਂਡ ਕਰਕੇ ਨਵਿਆਂ ਨੂੰ ਭਰਤੀ ਕਰ ਲਈਏ, ਇਹੀ ਕਰ ਸਕਦੇ ਆ।
ਜਨਰੇਟਰ ਵੀ ਰੱਖਿਆ ਉਹਨਾਂ ਦਾ ਮੈਮ ਅਸੀਂ ਪੱਟੇ ਇਹਨਾਂ ਦੇ ਉਤਰਵਾਤੇ ਸੀਗੇ ਮੈਮ ਅਸੀਂ ਉਸ ਦਿਨ ਮੌਕੇ ਤੇ, ਮਸ਼ੀਨਰੀ ਤਾਂ ਉਦੋਂ ਨਹੀਂ ਚੱਲ ਰਹੀ ਸੀ।
ਆਹ ਕੰਮ ਚੱਲਦਾ ਇਦਾਂ ਘਾਣ ਕਰ ਦਿੰਦੇ ਹੋ ਤੁਸੀਂ, ਨਾਲੇ ਤੇ ਲੋਕਾਂ ਦਾ ਨੁਕਸਾਨ ਕਰਾਉਂਦੇ ਹੋ, ਨਾਲੇ ਸੜਕਾਂ ਤੋੜ ਦਿੰਦੇ ਨੇ। ਅੱਛਾ, ਕੋਈ ਗਰੀਬ ਬੰਦਾ ਕੋਈ ਟਰਾਲੀ ਦਾ ਇੱਥੋਂ ਮਾੜੀ ਮੋਟੀ ਲੈ ਜਾਵੇ, ਉਹਦੇ ਤੇ ਤੁਸੀਂ ਫੋਨ ਕਰਕੇ ਕਹਿੰਦੇ ਹੋ ਵੀ ਇਹਦੀ ਰਿਕਾਰਡਿੰਗ ਪਈ ਹੈ, ਇਹਨੂੰ ਛੱਡਤਾ ਤੇ ਤੁਹਾਡੇ ਤੇ ਉਹ ਹੈ, ਤੇ ਤੁਸੀਂ ਇੱਥੇ ਬੂਥ ਲਾ ਲਾ ਕੇ ਟਿੱਪਰਾਂ ਦੇ ਟਿੱਪਰ ਓਵਰਲੋਡ ਲਗਾਈ ਜਾਂਦੇ ਹੋ।
ਹਾਂ,
ਇਹ ਕੀ ਸਿਸਟਮ ਆ ਬਈ?
ਉਹ ਕਾਹਦੀ ਲਾਇਲਟੀ ਕਾਹਦੀ ਲੈ ਰਹੇ ਹੋ ਤੁਸੀਂ?
ਜਿਹੜੇ ਆ ਬੂਥ ਲਾਏ ਹੋਏ ਆ ਤੁਸੀਂ ਥਾਂ ਥਾਂ ਉੱਤੇ ਵੱਡੇ ਵੱਡੇ ਟਰੱਕ ਲੰਘਾਈ ਜਾਂਦੇ ਹੋ, ਜਿਹੜੇ ਕੋਈ ਵਿਚਾਰਾ ਸਹੀ ਵੀ ਮਾਈਨਿੰਗ ਕਰਕੇ ਉਧਰੋਂ ਲੈ ਕੇ ਆਉਂਦਾ ਉਹ ਤੋਂ ਵੀ ਪਰਚੀਆਂ ਕੱਟਤੀਆਂ, ਤੇ ਜੇ ਕਿਸੇ ਨੇ ਗਰੀਬ ਬੰਦੇ ਨੇ ਕੋਈ ਟਰਾਲੀ ਮਾੜੀ ਮੋਟੀ ਭਰ ਲਈ, ਉਹ ਤੇ ਕੇਸ ਪੱਕਾ ਕਰਵਾਉਣਾ ਉਹਨੇ, ਕਿਉਂਕਿ ਪੈਸਾ ਧੇਲੀ ਤੁਹਾਨੂੰ ਦੇਣਾ ਨਹੀਂ ਹੈ।
ਹਾਂ, ਸਿਸਟਮ।
ਐ ਤਾਂ ਕੰਮ ਬਣਨਾ ਨਹੀਂ ਨਾ, ਐ ਤਾਂ ਚੱਲਣਾ ਨਹੀਂ ਹੈ। ਲੋਕਾਂ ਨੇ ਤੁਹਾਨੂੰ ਨਹੀਂ ਕਹਿਣਾ, ਲੋਕਾਂ ਨੇ ਸਾਨੂੰ ਗਾਲਾਂ ਕੱਢਣੀਆਂ। ਲੋਕਾਂ ਨੂੰ ਲੱਗਣਾ ਵੀ ਇਹ ਐਮਐਲਏ ਦਾ ਹੀ ਕੰਮ ਹੈ। ਜਿੱਥੇ ਵੀ ਤੁਸੀਂ ਕਿਤੇ ਕਰਪਸ਼ਨ ਕਰਦੇ ਹੋ, ਅਗਲਾ ਕਹਿੰਦਾ ਉਹਨਾਂ ਨੇ ਢਿੱਲ ਦਿੱਤੀ ਹੋਣੀ, ਉਹੀ ਕਰਵਾ ਰਹੇ। ਸਾਡੀ ਸਰਕਾਰ ਦੀ ਬਦਨਾਮੀ ਹੁੰਦੀ ਹੈ, ਲੀਡਰ ਦੀ ਬਦਨਾਮੀ, ਤੇ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਉਹ ਅਲੱਗ ਹੈ।
ਹੈਲੋ,
ਜਿਹੜੀ ਆਹ ਤੁਸੀਂ ਕੁਦਰਤ ਦਾ ਨੁਕਸਾਨ ਕਰ ਰਹੇ ਹੋ ਉਹ ਅਲੱਗ ਹੈ। ਅੱਜ ਤੁਹਾਨੂੰ ਸਾਰਿਆਂ ਨੂੰ ਫੋਨ ਕੀਤਾ, ਕੋਈ ਪਿੱਛੇ ਆ ਰਿਹਾ, ਮੈਂ ਇੱਥੇ ਪਹਿਲਾਂ ਆ ਕੇ ਖੜੀ ਹਾਂ, ਕੋਈ ਤੁਸੀਂ ਪਹਿਲਾਂ ਦੂਜੀ ਸਾਈਡ ਤੇ ਲੈ ਗਏ, ਇਹੀ ਕੰਮ ਚੱਲ ਰਿਹਾ। ਹੁਣ ਇਹਦਾ ਦੱਸੋ ਮੈਨੂੰ, ਇਹ ਕਿਹਦਾ ਕੰਮ ਹੈ? ਇਹ ਇੰਨਾ ਸਾਰਾ ਕੀਤਾ ਹੋਇਆ ਜਿਹੜਾ,
ਇਹ ਰਿਕਵਰੀ ਉਹਨਾਂ ਨੂੰ ਪਊਗੀ ਸਰ, ਕ੍ਰਸ਼ਰ ਜਿਹੜਾ ਬਣਦਾ ਇੱਥੇ ਪਲਾਨ ਦਾ।
ਕੀ ਨਾਮ ਹੈ?
ਨਹੀਂ ਤੁਸੀਂ ਲੋਕੇਸ਼ਨ ਉਹ ਸਾਈਡ ਦੀ ਕਿਉਂ ਭੇਜੀ ਸੀ ਪਹਿਲਾਂ ਉਹਦੀ ਜਿਹੜੇ
ਕਿੱਥੋਂ ਸਰ?
ਜਿੱਥੇ ਮਾਈਨਿੰਗ ਹੋਈ ਨਹੀਂ, ਤੁਸੀਂ ਪਹਿਲਾਂ ਸਾਨੂੰ ਉੱਥੇ ਲੈ ਕੇ ਗਏ ਹੋ।
ਆ ਡੱਟੂ ਆ ਉਹ।
ਧਿਆਨ,
ਇੱਧਰ ਆ ਜਾ।
ਉਹ ਸਾਈਡ ਤੇ ਮਾਈਨਿੰਗ ਹੀ ਨਹੀਂ ਹੋਈ, ਤੁਸੀਂ ਉੱਥੇ ਜਾ ਕੇ ਟਾਈਮ ਖਰਾਬ ਕਰਵਾ ਰਹੇ ਹੋ। ਆ ਇੰਨਾ ਕੁਛ ਇੱਥੇ ਸਿਸਟਮ ਲਾਇਆ ਹੋਇਆ ਵੀ ਤੁਹਾਡੇ ਧਿਆਨ ਤੋਂ ਬਾਹਰ ਹੈ ਏਡਾ ਸਿਸਟਮ।
ਹੋਰ ਵੀ ਬਹੁਤ ਆ ਇਕੱਲਾ ਨਹੀਂ।
ਮਜ਼ਾਕ ਸਮਝ ਰੱਖਿਆ ਸਾਰੇ ਉਹਦੇ ਤੋਂ।
ਇਹਨੂੰ ਬੰਦ ਕਰੋ ਅੱਜ ਹੀ, ਚੱਪਾ ਪੱਟੋ ਇਹਨੂੰ ਸਾਰੇ ਤਾਂ ਹੁਣ।
ਆ ਚੁਕਾਓ ਸਾਰਾ ਕੁਛ ਇੱਥੇ, ਚੁਕਾਓ ਇਹਨੂੰ, ਪਟਾਓ ਕੱਲੀ ਕੱਲੀ ਚੀਜ਼। ਨਾਲੇ ਇਹਦਾ ਸਾਰਾ ਚੈੱਕ ਕਰਕੇ ਮੈਨੂੰ ਸ਼ਾਮ ਤੱਕ ਰਿਪੋਰਟ ਬਣਾ ਕੇ ਦਿਓ ਇਹ ਕਿਹੜੇ ਬੰਦੇ ਨੇ ਕਰਵਾਈ ਹੈ, ਕੱਲੇ ਕੱਲੇ ਦੀ।
ਪਰਚਾ ਦਿਓ ਤੇ ਪਰਚਾ ਦਿਓ।
ਤੇ ਜੇ ਮੈਨੂੰ ਕਿਤੇ ਵੀ ਖਬਰ ਮਿਲ ਗਈ, ਜਿੰਨੇ ਅਧਿਕਾਰੀ ਖੜੇ ਨੇ ਧਿਆਨ ਨਾਲ, ਤਹਿਸੀਲਦਾਰ ਸਾਹਿਬ ਵੀ ਖੜੇ ਇੱਥੇ, ਜੇ ਕਿਤੇ ਮੈਨੂੰ ਖਬਰ ਆ ਗਈ ਵੀ ਮੇਰੇ ਹਲਕੇ ਖਰੜ ਦੇ ਵਿੱਚ ਕਿਤੇ ਵੀ ਮਾਈਨਿੰਗ ਹੁੰਦੀ ਹੈ, ਮੈਂ ਬਰਦਾਸ਼ਤ ਨਹੀਂ ਕਰਨਾ।
ਹਾਂਜੀ।
ਅੱਜ ਤੁਹਾਨੂੰ ਲਾਸਟ ਵਾਰਨਿੰਗ ਦੇ ਰਹੀ ਹਾਂ ਮੈਂ, ਕੱਲੇ ਕੱਲੇ ਬੰਦੇ ਜਿੱਥੇ ਇੱਥੇ ਖੜੀ ਹਾਂ, ਲਾਸਟ ਵਾਰਨਿੰਗ। ਜੇ ਕਿਤੋਂ ਵੀ ਖਬਰ ਆ ਗਈ ਤੁਸੀਂ ਕੋਈ ਓਵਰਲੋਡ ਟਰੱਕ ਲੰਘਾਇਆ ਜਾਂ ਤੁਸੀਂ ਗਲਤ ਕਿਸੇ ਮਾੜਾ ਮੋਟਾ ਕੋਈ ਪਿੰਡਾਂ ਵਾਲਾ ਕੋਈ ਬੰਦਾ ਲੈ ਜਾਵੇ, ਉਹਦੇ ਤੁਸੀਂ ਝੱਟੇ ਕੇਸ ਪਾਉਂਦੇ ਹੋ। ਕਿਤੇ ਵੀ ਹਲਕੇ ਦੇ ਵਿੱਚ ਇਲੀਗਲ ਮਾਈਨਿੰਗ ਚੱਲ ਰਹੀ ਹੈ, ਉਹਨੂੰ ਬੰਦ ਕਰਵਾਓ।
ਸਰਕਾਰੀ ਮਨਜ਼ੂਰੀ ਤੋਂ ਬਿਨਾਂ ਕਿਤੋਂ ਵੀ ਇੱਕ ਬੁੱਕ ਮਿੱਟੀ ਦਾ ਨਹੀਂ ਭਰਨਾ ਹੈਗਾ।
ਠੀਕ ਹੈ,
ਇਹਨੂੰ ਸਾਰਿਆਂ ਨੂੰ ਚੁਕਾ ਦਿਓ, ਇਹਨੂੰ ਟੋਟਲ ਸਾਫ਼ ਕਰਵਾਓ ਤੇ ਬੰਦਿਆਂ ਦੀ ਮੈਨੂੰ, ਜਿਹੜੇ ਵੀ ਬੰਦਿਆਂ ਨੇ ਇਹ ਸਾਰਾ ਕੰਮ ਕੀਤਾ ਹੋਇਆ, ਮੈਨੂੰ ਉਹਦੀ ਰਿਪੋਰਟ ਬਣਾ ਕੇ ਦਿਓ, ਕੌਣ ਬੰਦੇ ਨੇ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।